ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪਾਲ ਜਮਾਲਪੁਰੀ। ਗੱਲ ਕਰਦੇ ਹੈਗੇ ਕੁਦਰਤ ਨੂੰ ਬਚਾਉਣ ਦੀ ਤੇ ਗੱਲ ਕਰਦੇ ਹੈਗੇ ਆ ਜਿਹੜੇ ਆਪਾਂ ਪਲਾਂਟੇਸ਼ਨਸ ਵਗੈਰਾ ਲਗਾਉਂਦੇ ਆ ਜਾਂ ਲੱਗੇ ਹੋਏ ਨੇ, ਉਹਨਾਂ ਦੀ ਦੇਖ ਰੇਖ ਕਿਵੇਂ ਕਰੀਏ, ਉਹਨਾਂ ਦੀ ਸੰਭਾਲ ਕਿਵੇਂ ਕਰੀਏ। ਦਰਖਤਾਂ ਨੂੰ ਨਾ ਕੱਟੀਏ ਤੇ ਨਵੇਂ ਬੂਟੇ ਜ਼ਰੂਰ ਲਗਾਈਏ। ਔਰ ਬੂਟੇ ਲਗਾਉਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਉਸ ਨੂੰ ਪੂਰੀ ਪ੍ਰਕਿਰਿਆ ਦੇ ਨਾਲ ਅਸੀਂ ਬੂਟੇ ਜਦੋਂ ਲਗਾਵਾਂਗੇ ਤਾਂ ਇਹ ਬੂਟੇ ਵਧਣਗੇ ਵੀ, ਕਾਮਯਾਬ ਵੀ ਹੋਣਗੇ, ਫਲ ਵੀ ਦੇਣਗੇ, ਛਾਂ ਵੀ ਦੇਣਗੇ।
ਇਹ ਨਾ ਖੱਡੇ ਦੇ।
ਅੱਜ ਦੀ ਜਿਹੜੀ ਬੂਟੇ ਲਾਉਣ ਦੀ ਮੁਹਿੰਮ ਹੈਗੀ ਆ, ਇਹ ਹੈਗੀ ਆ ਮੱਤੇਵਾੜਾ ਜੰਗਲਾਂ ਦੇ ਵਿੱਚ। ਜੀ ਹਾਂ, ਅਸੀਂ ਮੱਤੇਵਾੜਾ ਜੰਗਲ ਦੇ ਵਿੱਚ ਪਹੁੰਚੇ ਹੋਏ ਹਾਂ, ਜਿਸ ਦੇ ਵਿੱਚ ਵੱਖਰੇ ਵੱਖਰੇ ਐਨਜੀਓਜ਼ ਟੀਮ ਵੀ ਸਾਡੇ ਨਾਲ ਕੋਲੈਬੋਰੇਟ ਕਰਦੀਆਂ ਪਈਆਂ ਨੇ, ਜਿਨ੍ਹਾਂ ਦੇ ਵਿੱਚ ਨੇਚਰਸ ਫਰੈਂਡ ਦੀ ਟੀਮ ਹੈਗੀ ਹੈ, ਸੰਭਵ ਫਾਊਂਡੇਸ਼ਨਸ, ਗ੍ਰੀਨ ਥੰਬ, ਹਰਿਆਵਲ ਪੰਜਾਬ ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਐਨਜੀਓ ਟੀਮਸ ਨੇ ਜਿਹੜੀਆਂ ਇਸ ਤਰ੍ਹਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਮੌਜੂਦ ਨੇ ਕਾਲੜਾ ਜੀ ਗ੍ਰੀਨ ਥੰਬ ਤੋਂ। ਕਾਲੜਾ ਸਾਹਿਬ, ਤੁਹਾਡੇ ਡੱਬੇ ਦੇ ਵਿੱਚ ਕੀ ਖਾਣ ਪੀਣ ਵਾਲੀਆਂ ਚੀਜ਼ਾਂ ਲਈਆਂ ਤੁਸੀਂ?
ਇਹ ਸੀਡਸ ਬਾਲ ਨੇ ਜੀ।
ਜੀ।
ਬੀਜ ਦੇ ਉੱਤੇ ਅਸੀਂ ਮਿੱਟੀ, ਖਾਦ ਜਾਂ ਜੋ ਜੋ ਨਿਊਟ੍ਰੀਐਂਟਸ ਉਹਨੂੰ ਚਾਹੀਦੇ ਨੇ, ਉਹ ਮਿੱਟੀ ਤਿਆਰ ਕਰਕੇ ਉਹਦੇ ਵਿੱਚ ਸੀਡਸ ਪਾ ਕੇ ਇਹਦੀ ਇੱਕ ਬਾਲ ਬਣਾ ਲੈਂਦੇ ਆ।
ਜੀ।
ਜਦੋਂ ਵੀ ਕਿਤੇ ਘੁੰਮਣ ਫਿਰਨ ਜਾਈਦਾ ਹੈ ਜਾਂ ਕਿਸੇ ਜੰਗਲ ਦੇ ਨੇੜੇ ਲੰਘਣ ਲੱਗੀਦਾ ਹੈ, ਸੜਕ ਦੇ ਆਲੇ ਦੁਆਲੇ, ਤਾਂ ਅਸੀਂ ਇਹਨਾਂ ਸੀਡ ਬਾਲ ਨੂੰ ਥਰੋ ਕਰਦੇ ਜਾਂਦੇ ਹਾਂ।
ਠੀਕ ਹੈ ਜੀ।
ਕਿਉਂਕਿ ਇਹਦੇ ਚ ਨਿਊਟ੍ਰੀਐਂਟਸ ਸਾਰੇ ਹੁੰਦੇ ਆ, ਜਿਉਂ ਹੀ ਬਾਰਿਸ਼ ਪੈਂਦੀ ਹੈ, ਇਹ ਸੀਡਸ ਆਪਣੇ ਆਪ ਜਰਮੀਨੇਟ ਹੋ ਜਾਂਦੇ ਆ ਤੇ ਬੂਟਾ ਬਣ ਜਾਂਦਾ ਹੈਗਾ ਇਹ। ਅਦਰਵਾਈਜ਼ ਅਗਰ ਸੀਡ ਨੂੰ ਸੁੱਟ ਰੱਖਦੇ ਆ ਤਾਂ ਵੈਸੇ ਸੁੱਕ ਵੀ ਜਾਂਦਾ ਹੈ, ਖਰਾਬ ਵੀ ਹੋ ਜਾਂਦਾ ਹੈ, ਪਰ ਸੀਡ ਬਾਲ ਦੇ ਵਿੱਚ ਹੋਏਗਾ ਤੇ ਉਹ ਬੂਟਾ ਜਰਮੀਨੇਟ ਹੋਏਗਾ ਹੀ ਹੋਏਗਾ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਕਾਲੜਾ ਸਾਹਿਬ ਜੀ ਨੇ ਸਾਨੂੰ ਦਿਖਾਇਆ ਸੀਡ ਬਾਲਸ। ਸੀਡ ਬਾਲਸ, ਇੱਕ ਬਾਲ ਦੇ ਵਿੱਚ ਜਿਹੜੇ ਬੀਜ ਨੇ ਉਹ ਸਿਮੁਲੇਟ ਕੀਤੇ ਹੋਏ ਨੇ ਔਰ ਜਦੋਂ ਆਪਾਂ ਕਦੇ ਯਾਤਰਾ ਕਰਦੇ ਹਾਂ, ਘੁੰਮਣ ਫਿਰਨ ਜਾਂਦੇ ਹਾਂ, ਤੇ ਕਿਸੇ ਅੱਛੀ ਜਿਹੀ ਢੁਕਵੀਂ ਦੀ ਜਗ੍ਹਾ ਦੇ ਉੱਪਰ ਅਸੀਂ ਇਹਨਾਂ ਬਾਲਸ ਨੂੰ ਥਰੋ ਆਊਟ ਕਰ ਦਿੰਦੇ ਹੁੰਦੇ ਹਾਂ, ਜਿਸ ਦੇ ਨਾਲ ਇਹ ਪਲਾਂਟਸ ਬਣ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਨੇਚਰ ਫਰੈਂਡ ਦੀ ਟੀਮ ਹੈ ਜਿਹੜੀ, ਜਿਹੜੇ ਵਲੰਟੀਅਰਸ ਨੇ ਉਹ ਆਪਣਾ ਕੰਮ ਪੂਰੀ ਤਨਦੇਹੀ ਦੇ ਨਾਲ ਕਰਦੇ ਪਏ ਨੇ। ਸਾਡੇ ਨਾਲ ਬੁੱਢਾ ਦਰਿਆ ਐਕਸ਼ਨ ਕਮੇਟੀ, ਰਾਈਟ ਹੈ ਜੀ? ਸਤਿ ਸ੍ਰੀ ਅਕਾਲ ਜੀ। ਪਬਲਿਕ ਐਕਸ਼ਨ ਕਮੇਟੀ ਜੀ। ਸਰਦਾਰ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜਿਹੜੇ ਇਸ ਟਾਈਮ ਜੰਗਲ ਦਾ ਜਿਹੜਾ ਮਾਹੌਲ ਹੈਗਾ ਜਾਂ ਐਨਵਾਇਰਮੈਂਟਲ ਦੀ ਗੱਲ ਕਰੀਏ ਤਾਂ ਕਿੰਨੀ ਕੁ ਜ਼ਰੂਰਤ ਹੈ ਸਾਨੂੰ ਇਸ ਸਮੇਂ ਇਸ ਤਰ੍ਹਾਂ ਦੀ ਮੁਹਿੰਮ ਚਲਾਉਣ ਦੀ?
ਬਹੁਤ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇੱਥੇ ਆਪਣੇ ਜੰਗਲ ਹੀ ਦੋ ਰਹਿ ਗਏ, ਇੱਕ ਆਹ ਹੈਗਾ ਤੇ ਇੱਕ ਉਹ ਢੱਕੀ।
ਜੀ। ਢੱਕੀ ਸਾਹਿਬ, ਹਾਂਜੀ, ਬਿਲਕੁਲ ਜੀ।
ਸਾਹਿਬ ਆ। ਤੇ 33% ਜੰਗਲ ਹੋਣਾ ਚਾਹੀਦਾ।
ਜੀ।
ਆਪਣੇ ਪੰਜਾਬ ਕੋਲੇ 3.5% ਆ ਤੇ ਉਹਦੇ ਚੋਂ 1.3% ਤਾਂ ਆਹੀ ਆ। ਜੇ ਇਹਨੂੰ ਨਹੀਂ ਬਚਾਵਾਂਗੇ ਤਾਂ ਹੋਰ ਕਿੱਥੇ ਜਾਵਾਂਗੇ? ਤੇ ਦੂਜਾ ਜਿਹੜਾ ਇੱਕ ਹੋਰ ਚੀਜ਼ ਆ ਇੱਥੇ ਆਮ ਤੌਰ ਤੇ ਦੇਖਿਆ ਗਿਆ, ਤੁਸੀਂ ਦੇਖਿਆ ਹੋਣਾ ਵੀ ਇੱਕ ਪਹਾੜੀ ਕਿੱਕਰਾਂ ਤੇ ਦੂਸਰੇ ਜਿਹੜੇ ਸਫੈਦੇ ਆ, ਇਹ ਰਹਿ ਗਏ ਸੀ।
ਜੀ। ਜੀ।
ਤੇ ਹੁਣ ਐਤਕੀ ਮੇਰੀ ਪੂਰੀ ਕੋਸ਼ਿਸ਼ ਰਹੀ ਆ ਜੇ ਪੰਜਾਬ ਦੇ ਜਿਹੜੇ ਵਿਰਾਸਤੀ ਰੁੱਖ ਨੇ, ਟਾਹਲੀਆਂ ਹੋ ਗਈਆਂ, ਪਲਾਹੀ ਹੋ ਗਈ, ਹੈ ਨਾ, ਫਿਰ ਜਾਮਣਾਂ ਵੀ ਲਾਈਆਂ, ਅੰਬ ਵੀ ਲਾਏ ਆ, ਤਾਂ ਕਿ ਜਿਹੜੇ ਜਾਨਵਰ ਨੇ ਇੱਥੇ, ਬਾਂਦਰ ਨੇ ਜਾਂ ਹੋਰ ਕੋਈ ਆ, ਉਹ ਤੋੜ ਕੇ ਉਹ ਵੀ ਖਾ ਸਕਣਗੇ, ਹੈ ਨਾ।
ਜੀ, ਬਿਲਕੁਲ।
ਤੇ ਆਪਾਂ ਹੁਣ ਇਹ ਬਾਂਦਰਾਂ ਨੂੰ ਵੀ ਇੱਥੇ ਸੜਕ ਤੇ ਤੁਸੀਂ ਦੇਖਿਆ ਹੋਣਾ, ਲੋਕ ਆਉਂਦੇ ਆ, ਬ੍ਰੈਡ ਪਾ ਦਿੰਦਾ ਕੋਈ ਕੁਛ, ਜਾਣੀ ਉਹ ਆਪਣੇ ਬੱਚਿਆਂ ਨੂੰ ਜਿਵੇਂ ਬਰਗਰ ਆ ਬ੍ਰੈਡ ਤੇ ਲਾਇਆ ਹੋਇਆ, ਇਹਨਾਂ ਨੂੰ ਵੀ ਉਸੇ ਤੇ ਹੀ ਲਾਇਆ। ਇਹਨਾਂ ਦੇ ਤਾਂ ਨੈਚੁਰਲ ਇਹਨਾਂ ਨੂੰ ਦੇਣ ਦੀ ਲੋੜ ਆਪਾਂ ਨੂੰ।
ਜੀ।
ਤੇ ਇਹ ਜਾਣੀ ਉਪਰਾਲਾ ਹੈ ਜੀ।
ਰਾਈਟ, ਹੁਣ ਬ੍ਰੇਕ ਲਾ ਲਾ ਇੱਕ ਮਿੰਟ। ਜਿਸ ਤਰ੍ਹਾਂ ਕਿ ਬੜੀ ਇੱਕ ਮੈਂ ਚੱਲ ਤੁਹਾਡੇ ਮੂੰਹੋਂ ਸੁਣਿਆ ਕਿ ਲਗਭਗ 3.5% ਜੰਗਲਾਤ ਦੀ ਰਿਕੁਆਇਰਮੈਂਟ ਆ।
ਹਾਂਜੀ।
ਔਰ 1.3 ਹੀ ਆਪਣੇ ਕੋਲ ਇਸ ਟਾਈਮ ਅਵੇਲੇਬਲ ਆ।
ਇੱਥੇ।
ਕਿੰਨੀ ਕੁ ਚਿੰਤਾਜਨਕ ਵਿਸ਼ਾ ਹੈ?
ਬਹੁਤ ਹੀ ਜ਼ਿਆਦਾ ਚਿੰਤਾਜਨਕ ਵਿਸ਼ਾ ਹੈਗਾ ਜੀ। ਹੁਣ ਜਿਹੜੇ ਆਪਾਂ ਹਾਈਵੇ ਬਣ ਰਿਹਾ ਜਾਂ ਹੋਰ, ਉਹ ਰਿਪਲੇਸ ਤਾਂ ਹੋ ਨਹੀਂ ਰਿਹਾ, ਜਿਹੜੇ ਦਰਖਤ ਪੱਟ ਕੇ ਉੱਤੇ ਕੀਤਾ ਰਿਹਾ।
ਜੀ। ਜੀ।
ਲੋੜ ਕੀ ਸੀ ਪਹਿਲਾਂ ਤਾਂ ਉਹਨਾਂ ਦਰਖਤਾਂ ਦੀ ਤਿਆਰੀ ਕੀਤੀ ਹੁੰਦੀ ਤਾਂ ਕਿ ਜਿਹੜੇ ਪੱਟਣੇ ਆ ਹਾਈਵੇ ਬਣਾਉਣ ਦੀ ਖਾਤਰ ਪੱਟ ਲੈਂਦੇ ਆਪਾਂ, ਕੋਈ ਮੁਸ਼ਕਲ ਨਾ ਹੁੰਦੀ।
ਹਾਂਜੀ।
ਪਰ ਇਸ ਟਾਈਮ ਦੇ ਉੱਤੇ ਪੂਰਾ ਸੱਖਣਾ ਹੋਇਆ ਹੋਇਆ।
ਜੀ।
ਹੈ ਨਾ, ਇਹਨਾਂ ਚੀਜ਼ਾਂ ਦਾ ਦੂਜਾ ਜਿਹੜਾ ਹੈਗਾ, ਆਪਾਂ ਦੇਖਦੇ ਹਾਂ, ਸ਼ਹਿਰ ਦੇ ਵਿੱਚ ਜਾਂਦੇ ਹਾਂ ਆਪਾਂ, ਸ਼ਹਿਰ 'ਚ ਉੱਥੇ ਜੇ ਦੋ ਦੁਕਾਨਾਂ ਜਾਂ ਦੋ ਘਰਾਂ ਦੇ ਵਿਚਾਲੇ ਕਾਮਨ ਕੰਧ ਆ ਜਿਹੜੀ, ਉੱਥੇ ਇੱਕ ਦਰਖਤ ਲੱਗ ਜੇ, ਤਾਂ ਉਹ ਜਿਹੜੀਆਂ ਗੱਡੀਆਂ ਉਹਨਾਂ ਦੇ ਉੱਥੇ ਆ ਕੇ ਖੜਦੀਆਂ ਨੇ, ਉਹਨਾਂ ਨੂੰ ਵੀ ਛਾਂ ਮਿਲਦੀ ਆ, ਹੈ ਨਾ?
ਜੀ। ਬਿਲਕੁਲ।
ਸਾਰਾ ਕੁਝ ਹੀ ਵਧੀਆ ਹੁੰਦਾ, ਉਹਨਾਂ ਨੂੰ ਖੁਦ ਨੂੰ ਆਕਸੀਜਨ ਵਧੀਆ ਮਿਲਦਾ। ਇਹ ਚੀਜ਼ ਨੂੰ ਹੁਣ ਲੋਕ ਕੀ ਕਰਦੇ ਆ ਨਾ ਬਈ ਉੱਥੇ ਗੱਡੀ ਨੂੰ ਪਾਰਕਿੰਗ ਦਾ ਪ੍ਰੋਬਲਮ ਆ ਜਾਂ ਕੁਝ ਪ੍ਰੋਬਲਮ, ਕੁਝ ਨਹੀਂ ਹੁੰਦਾ, ਕਿਉਂਕਿ ਤੁਸੀਂ ਉਂਝ ਵੀ ਤਾਂ ਪ੍ਰੋਬਲਮ ਹੀ ਕਰ ਰਹੇ ਹੋ। ਤੁਸੀਂ ਲੋਕਾਂ ਦੇ ਜਿਹੜਾ ਪੇਵਮੈਂਟ ਹੁੰਦਾ ਹੈਗਾ, ਹੈ ਨਾ, ਉਸ ਨੂੰ ਤੁਸੀਂ ਐਨਕਰੋਚ ਕੀਤਾ ਹੋਇਆ।
ਰਾਈਟ।
ਲੋਕ ਤਾਂ ਸੜਕ ਤੇ ਤੁਰ ਰਹੇ ਆ, ਹੈ ਨਾ? ਤੇ ਇਸ ਕਰਕੇ ਉਸ ਤਰੀਕੇ ਦੇ ਨਾਲ ਇੱਕ ਵਧੀਆ ਤਰੀਕਾ ਇਹ ਵੀ ਹੋਊਗਾ ਕਿ ਪੇਵਮੈਂਟ ਜਿਹੜਾ ਉਹ ਵੀ ਬਚ ਜਾਊਗਾ, ਹੈ ਨਾ ਜੀ?
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਕਿ 3.5% ਦੀ ਜਿਹੜੀ ਜੰਗਲਾਤ ਦੀ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਪਰ ਇਸ ਸਮੇਂ ਸਾਨੂੰ ਮੁੱਦਾ, ਹਾਂਜੀ, ਹਾਂਜੀ।
33%।
33%।
ਆਪਣੇ ਪੰਜਾਬ ਦੇ ਕੋਲੇ ਸਿਰਫ 3.5।
3.5% ਹੈ, 33% ਜੰਗਲਾਤ ਦੀ ਰਿਕੁਆਇਰਮੈਂਟ ਹੈ, ਜ਼ਰੂਰਤ ਹੋਣੀ ਚਾਹੀਦੀ ਹੈ, ਪਰ ਪੰਜਾਬ ਦੇ ਵਿੱਚ ਸਿਰਫ ਲਗਭਗ 3 ਤੋਂ 3.5% ਜੰਗਲਾਤ ਨੇ, ਜਿਹੜੇ ਕਿ 1.3 ਇਸ ਟਾਈਮ ਆਪਾਂ ਮੱਤੇਵਾੜਾ ਦੇ ਵਿੱਚ ਮੌਜੂਦ ਆ। ਸਾਡੇ ਨਾਲ ਵੱਖ-ਵੱਖ ਐਨਜੀਓ ਟੀਮਾਂ ਆਈਆਂ ਹੋਈਆਂ ਨੇ, ਸਾਡੇ ਨਾਲ ਟੀਮਸ ਮੌਜੂਦ ਹੈਗੀ ਆ। ਕੀ ਨਾਮ ਹੈ ਸਰ ਤੁਹਾਡਾ ਜੀ?
ਸਰ, ਆਈਜ਼ੈਕ ਟੀਮ ਹੈ ਸਾਡੀ।
ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਰੋਲ ਬੇਸਿਕਲੀ ਕਿਸ ਚੀਜ਼ ਦੇ ਵਿੱਚ ਇਸ team the?
So sir, ISAC team GST group ਵੱਲੋਂ ਇਨਵਾਈਟ ਕੀਤੀ ਗਈ। ਆਈਜ਼ੈਕ ਇੱਕ ਇੰਟਰਨੈਸ਼ਨਲ ਯੂਥ ਰਨ ਆਰਗੇਨਾਈਜੇਸ਼ਨ ਹੈ। ਅਸੀਂ ਬਾਹਰੋਂ ਸਟੂਡੈਂਟਸ ਨੂੰ ਲੁਧਿਆਣੇ ਬੁਲਾਉਂਦੇ ਆ ਫॉर ਹੇਅਰ ਪਲਾਂਟੇਸ਼ਨ ਜਾਂ ਇੱਥੇ ਆ ਕੇ ਐਨਜੀਓਜ਼ ਨਾਲ ਕੰਮ ਕਰਦੇ ਆ, ਤੇ ਅਸੀਂ ਇੱਥੋਂ ਵੀ ਬੱਚਿਆਂ ਨੂੰ ਬਾਹਰ ਇੰਟਰਨਸ਼ਿਪ ਵਾਸਤੇ ਭੇਜਦੇ ਆ। ਇੱਕ ਤਾਂ ਇੰਟਰਨੈਸ਼ਨਲ ਅੰਡਰਸਟੈਂਡਿੰਗ, ਸਾਡੇ ਕੋਲ ਦੋ ਸਟੂਡੈਂਟਸ ਆਏ ਹੋਏ ਨੇ, ਇਜ਼ ਉਮਾਰ, ਇਹ ਵੀ ਬਾਹਰੋਂ ਸਟੂਡੈਂਟ ਆਏ ਹੋਏ ਨੇ, ਐਂਡ she is ਜ਼ੋਈ, ਇਹ ਜਰਮਨੀ ਤੋਂ ਆਏ ਹੋਏ ਨੇ। ਸੋ ਅਸੀਂ ਲੁਧਿਆਣੇ 'ਚ ਇੱਕ ਤਾਂ ਯੂਥ ਡਿਵੈਲਪਮੈਂਟ, ਪਲਾਂਟੇਸ਼ਨ ਡਰਾਈਵਸ ਵਿੱਚ ਪਾਰਟੀਸਪੇਟ ਕਰਦੇ ਹਾਂ, ਸਾਡੀ ਆਪਣੀਆਂ ਹੁੰਦੀਆਂ ਨੇ, because ਜੋ ਪੋਲਿਊਸ਼ਨ ਵੱਧ ਰਿਹਾ, ਇੰਡਸਟਰੀਅਲ is good ਆ ਸ਼ਹਿਰ ਵਾਸਤੇ, ਬਟ ਉਹਦੇ ਨਾਲ ਨਾਲ ਜਿਹੜਾ ਸ਼ਹਿਰ ਦਾ ਵਾਤਾਵਰਨ ਉਹ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਐਜ਼ ਅ ਯੂਥ ਅਸੀਂ ਉਹ ਚੀਜ਼ ਕਰ ਰਹੇ ਹਾਂ।
ਜਿਸ ਤਰ੍ਹਾਂ ਕਿ ਅੱਜ ਦੀ ਜਿਹੜੀ ਪਲਾਂਟੇਸ਼ਨ ਡਰਾਈਵ ਹੈ, ਤੁਹਾਨੂੰ ਯੂਥ ਨੂੰ ਕਿੰਨਾ ਕੁ ਲੱਗਦਾ, ਕਿੰਨੀ ਕੁ ਜ਼ਰੂਰੀ ਹੈ ਆਉਣ ਵਾਲੇ ਸਮੇਂ ਦੇ ਵਾਸਤੇ?
ਦੇਖੋ, ਜੇ ਅਸੀਂ ਕਹੀਏ ਕਿ India is one of the youngest country, ਤੇ ਬਿਨਾਂ ਪਲਾਂਟਸ ਤੋਂ ਅਸੀਂ ਫਿਊਚਰ ਤਾਂ ਇਮੇਜਿਨ ਹੀ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਏਆਈ ਵਗੈਰਾ ਹੋਏ। ਤੇ ਕਿੰਨਾ ਜ਼ਰੂਰੀ ਹੈ ਤਾਂ ਕੁਐਸਚਨ ਹੀ ਨਹੀਂ ਹੋਣਾ ਚਾਹੀਦਾ। ਇਹ ਸਾਰਿਆਂ ਨੂੰ ਬੇਸਿਕ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ ਕਿ ਸਾਹ ਲੈਣ ਵਾਸਤੇ ਕੁਛ ਵੀ ਤਰੱਕੀ ਆ, ਸਾਨੂੰ ਸਾਹ ਲੈਣਾ ਜ਼ਰੂਰੀ ਹੈ ਤੇ ਸਾਹ ਲੈਣ ਵਾਸਤੇ ਬੂਟੇ ਬਹੁਤ ਜ਼ਰੂਰੀ ਹੈ। ਸੋ ਐਜ਼ ਅ ਯੂਥ ਅਸੀਂ 15 ਲੋਕ ਆਏ ਹੋਏ ਆ ਆਈਜ਼ੈਕ ਆਰਗੇਨਾਈਜੇਸ਼ਨ ਤੋਂ ਇਸੇ ਡਰਾਈਵ ਵਾਸਤੇ। ਸਵੇਰੇ ਉੱਠ ਕੇ ਆਏ because we understand this is the requirement of the time.
ਸਾਡੇ ਨਾਲ ਇਸ ਸਮੇਂ ਆਈਸੈਕ ਦੀ ਟੀਮ ਯੂਥ ਜਨਰੇਸ਼ਨ ਨਾਲ ਕੋਲੈਬੋਰੇਟ ਕਰਦੀ ਪਈ ਹੈ ਅੱਜ ਦੀ ਇਸ ਪਲਾਂਟੇਸ਼ਨ ਮੁਹਿੰਮ ਦੇ ਵਿੱਚ। ਇਸ ਟੀਮ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਿਲ ਨੇ ਇੱਕ ਜਰਮਨ ਤੋਂ ਆਏ ਹੋਏ ਸਾਡੇ ਸਟੂਡੈਂਟ ਨੇ ਟੀਮ ਦੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਹਾਂ। Why we need to grow the plants?
Because <laughs> the planet, we need that they get the CO2 out of the air and to get the environment again healthy, because we threw a lot of away, and to restock it, also that, yeah, that is like a circle. We take something away and we give something for the earth.
Clean and neat environment. Why we need?
Yeah, because we live on the earth, so we get our food from the earth, and so we need to take care about it and protect it, that we also get it back from the earth.
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਇਹਨਾਂ ਦਾ ਕਹਿਣਾ ਹੈਗਾ ਕਿ ਜੇ ਅਸੀਂ ਇਸ ਧਰਤੀ ਦੇ ਉੱਪਰ ਰਹਿ ਰਹੇ ਹੈਗੇ ਹਾਂ ਤਾਂ ਸਾਨੂੰ ਸਾਫ਼ ਸੁਥਰੇ ਵਾਤਾਵਰਣ ਦੀ ਬੜੀ ਜ਼ਰੂਰਤ ਪੈਂਦੀ ਹੈ ਔਰ ਸਾਫ਼ ਸੁਥਰਾ ਵਾਤਾਵਰਣ ਅਸੀਂ ਕਿਸ ਤਰ੍ਹਾਂ ਕ੍ਰੀਏਟ ਕਰ ਸਕਦੇ ਹੈਗੇ ਹਾਂ? ਵੱਧ ਤੋਂ ਵੱਧ ਅਸੀਂ ਪਲਾਂਟਸ ਲਗਾ ਕੇ।